ਇਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਚਾਰੋਂ ਪਾਸੇ ਸ਼ਾਪ ਜਿਹੜੀ ਆ ਵੀ ਹਰ ਤਰ੍ਹਾਂ ਦੇ ਪਟਾਕੇ, ਉਸ ਦੇ ਨਾਲ ਸਾਰਾ ਸਾਜੋ ਸਮਾਨ ਜਿਹੜਾ ਹੈਗਾ ਲੱਗਿਆ ਹੋਇਆ, ਸਜਿਆ ਹੋਇਆ, ਪੂਰੀ ਦੁਕਾਨ ਜਿਹੜੀ ਆ ਪਿੱਛੇ ਤੱਕ ਭਰੀ ਹੋਈ ਆ। ਗੱਲਬਾਤ ਕਰਦੇ ਹੈਗੇ ਆ। ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਰਾਮ ਕੁਮਾਰ ਭਟਾਰਾ।
ਰਾਮ ਕੁਮਾਰ ਭਟਾਰਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਜਿਸ ਤਰ੍ਹਾਂ ਕਿ ਆ ਪੂਰਾ ਹਫਤਾ ਲਾਸਟ ਅਕਤੂਬਰ ਤੱਕ ਜਿਹੜਾ ਦਿਨ ਤਿਉਹਾਰ, ਜਿਸ ਤਰ੍ਹਾਂ ਕਿ ਅੱਜ ਧਨਤੇਰਸ ਦੀ ਗੱਲ ਕਰੀਏ ਜਾਂ ਦੀਪਾਵਲੀ ਹੋ ਗਈ, ਭਈਆ ਦੂਜ ਹੋ ਗਿਆ, ਬੰਦੀ ਛੋੜ ਦਿਵਸ ਆ, ਇਸ ਤਰ੍ਹਾਂ ਸਾਰੇ ਦਿਨ ਤਿਉਹਾਰ ਆ, ਪੂਰੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਮੁਬਾਰਕਾਂ ਦਿੰਦੇ?
ਮੈਂ ਆਪਣੇ ਦੇਸ਼ ਵਾਸੀਆਂ ਨੂੰ ਕਹੂੰਗਾ ਵੀ ਜਿਹੜਾ ਲੋਕਲ ਸਮਾਨ ਬਣਦਾ ਵਾ, ਇੰਡੀਆ ਵਿੱਚ ਬਣਦਾ ਵਾ, ਉਹਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰੋ ਤਾਂ ਕਿ ਆਪਾਂ ਭਾਰਤ ਨੂੰ ਵਿਸ਼ਵ ਗੁਰੂ ਬਣਾ ਸਕੀਏ।
ਜੀ।
ਵਿਸ਼ਵ ਗੁਰੂ ਬਣਾਉਣ ਵਾਸਤੇ ਅਸੀਂ ਲੋਕਲ ਜਿਹੜਾ ਵਾ ਚੀਜ਼ ਜਿੰਨੀ ਵੀ ਬਣਦੀ ਆ ਉਹਦੀ ਆਪਾਂ ਵਰਤੋਂ ਕਰਾਂਗੇ।
ਜੀ
ਜਿੱਦਾਂ ਕਿ ਹੁਣ ਦੀਵਾਲੀ ਦੇ ਮੌਕੇ ਦੇ ਉੱਤੇ ਮਿੱਟੀ ਦੇ ਦੀਵੇ, ਉਹਨਾਂ ਨੂੰ ਆਪਾਂ ਵਰਤਾਂਗੇ, ਉਹਦੇ ਨਾਲ ਜਿਹੜਾ ਆਪਣਾ ਦੇਸ਼ ਦੇ ਵਿੱਚ ਜਿਹੜਾ ਵਾ ਰੁਜ਼ਗਾਰ ਵਧੂਗਾ, ਠੀਕ ਆ।
ਰੋਜ਼ਗਾਰ ਵਧੂਗਾ ਜੀ।
ਅਤੇ ਉਹਦੇ ਨਾਲ ਤੇਲ ਵੀ ਜਿਹੜਾ ਵਾ ਸਰਸੋਂ ਦਾ ਤੇਲ ਪਾ ਕੇ ਜਿਹੜਾ ਵਾ ਪੁਰਾਤਨ ਦੇ ਵਿੱਚ ਉਹੀ ਸ਼ੁਭ ਮੰਨਿਆ ਜਾਂਦਾ ਵਾ, ਨਾ ਕਿ ਚਾਈਨਾ ਦੀਆਂ ਜਾਂ ਹੋਰ ਤੁਸੀਂ ਜਿਹੜੀਆਂ ਲੜੀਆਂ ਲਾ ਕੇ ਜਾਂ ਹੋਰ ਤੁਸੀਂ ਵਰਤੋ।
ਜੀ।
ਮੈਂ ਦੇਸ਼ ਵਾਸੀਆਂ ਨੂੰ ਕਹੂੰਗਾ ਲੋਕਲ ਜਿਹੜਾ ਵਾ ਬ੍ਰਾਂਡ ਉਹ ਵਰਤੋ ਤੁਸੀਂ, ਭਾਵੇਂ ਖਾਣ ਪੀਣ ਦਾ ਵਾ ਅਤੇ ਭਾਵੇਂ ਕੋਈ ਵੀ ਆ, ਲੋਕਲ ਨੂੰ ਪਹਿਲ ਦਿਓ।
ਜੀ। ਕਹਿ ਸਕਦੇ ਹਾਂ ਕਿ ਆਨਲਾਈਨ ਸ਼ਾਪਿੰਗ ਘੱਟ ਕੀਤੀ ਜਾਵੇ ਤੇ ਡੋਰ ਟੂ ਡੋਰ ਦੁਕਾਨਾਂ 'ਤੇ ਜਾ ਕੇ ਜਿਹੜੀ ਆ ਖਰੀਦਦਾਰੀ ਕੀਤੀ ਜਾਵੇ।
ਹਾਂ, ਦੁਕਾਨਾਂ ਦੇ ਉੱਤੇ ਤੁਸੀਂ ਸ਼ੋਪਿੰਗ ਕਰੋਗੇ, ਤੁਸੀਂ ਉਹ ਸਮਾਨ ਜਿਹੜਾ ਵਾ ਆਪਣੇ ਮਤਲਬ ਦਾ ਲੈ ਸਕਦੇ ਆ। ਜਿਹੜੀ ਔਨਲਾਈਨ ਸ਼ੋਪਿੰਗ ਆ ਉਹਦੇ ਵਿੱਚ ਤੁਹਾਡੇ ਨਾਲ ਦਗਾਬਾਜ਼ੀ ਵੀ ਹੋ ਜਾਂਦੀ ਆ, ਤੁਹਾਨੂੰ ਜਿਹੜਾ ਵਾ ਸਮਾਨ ਉਹ ਦਿਖਾਉਂਦੇ ਕੁਝ ਵਾ, ਭੇਜਦੇ ਕੁਝ ਵਾ।
ਜੀ। ਜੀ।
ਅਤੇ ਦੁਕਾਨ 'ਤੇ ਤੁਸੀਂ ਉਹ ਸਮਾਨ ਜਿਹੜਾ ਤੁਹਾਨੂੰ ਨਹੀਂ ਪਸੰਦ ਤੁਸੀਂ ਵਾਪਸ ਵੀ ਕਰ ਸਕਦੇ ਆ।
ਜੀ
ਔਨਲਾਈਨ ਉਹ ਜਦੋਂ ਖੁੱਲ੍ਹ ਗਿਆ ਸਮਾਨ ਵਾਪਸ ਨਹੀਂ ਹੁੰਦਾ।
ਜੀ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈਗੀ ਆ ਵੀ ਆਨਲਾਈਨ ਦਾ, ਇਸ ਦੇ ਨਾਲ ਕੀ ਆ ਹਰੀ ਭਰੀ ਦੀਵਾਲੀ ਦਾ ਸੰਦੇਸ਼ ਹਰ ਕੋਈ ਦੇ ਰਿਹਾ, ਲੇਕਿਨ ਉਸ ਨੂੰ ਅਸੀਂ ਕਿਸ ਤਰ੍ਹਾਂ ਦੇਖਦੇ ਹੈਗੇ ਆ ਵੀ ਪੌਦੇ ਜਿਹੜੇ ਹੈਗੇ ਆ, ਪੇੜ ਪੌਦੇ ਜਿਹੜੇ ਕੱਟੇ ਜਾ ਰਹੇ ਆ, ਉਹਦੀ ਥਾਂ ਤੇ ਨਵੇਂ ਜਿਹੜੇ ਆ, ਇਸ ਬਾਰੇ ਕੀ ਕਹਿਣਾ ਚਾਹੋਗੇ ਨਵੇਂ ਲਗਾਉਣ ਦੀ?
ਮੈਂ ਜਿਹੜਾ ਵਾ ਸਾਰੇ ਦੇਸ਼ ਵਾਸੀਆਂ ਨੂੰ ਕਹੂੰਗਾ ਵੀ ਭਾਵੇਂ ਇੱਕ ਪੌਦਾ ਲਾਓ, ਉਹ ਆਪਣੇ ਆਸ-ਪਾਸ ਲਾਓ, ਉਹਦੀ ਪਾਲਣਾ ਵੀ ਕਰੋ। ਇਹ ਨਹੀਂ ਵੀ ਆਪਾਂ ਪੌਦਾ ਲਾ ਤਾ ਅਤੇ ਉਹਦੀ ਮੁੜ ਕੇ ਨਾ ਕੋਈ ਪਾਣੀ ਪਾਉਣਾ, ਨਾ ਕੋਈ ਦੇਖਭਾਲ ਕਰਨੀ।
ਜੀ।
ਇੱਕ ਪੌਦਾ ਜ਼ਰੂਰ ਲਾਓ ਅਤੇ ਦੇਸ਼ ਨੂੰ ਹਰਿਆ ਭਰਿਆ ਬਣਾਓ।
ਜੀ।
ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਸਾਡੀ ਸਮੁੱਚੀ ਟੀਮ ਵੱਲੋਂ ਅ, ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਸਾਰੇ ਜਿੰਨੇ ਦਿਨ ਤਿਉਹਾਰ ਹੈਗੇ ਆ, ਸਾਰਿਆਂ ਦੀਆਂ ਬਹੁਤ ਬਹੁਤ ਢੇਰੋਂ ਸਾਰੀਆਂ ਸ਼ੁਭਕਾਮਨਾਵਾਂ। Thank you ਜੀ।